ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਰਸ਼ਦੀਪ ਸਿੰਘ ਆ। ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ ਜੀ। ਅੱਜ ਆਪਾਂ ਇਹਨਾਂ ਦੇ ਇੱਕ ਸਰਵਿਸ ਕਰਨ ਆਏ ਆ। ਆਹ ਡਿਟੇਲਸ ਨੇ ਵੀ ਗੈਸ ਵਗੈਰਾ ਲਿਖੀ ਹੁੰਦੀ ਹੈ ਇੱਥੇ। ਤੁਹਾਨੂੰ ਅੱਜ ਦੱਸਾਂਗੇ ਵੀ ਇੱਕ ton ਦੇ Ac ਵਿੱਚ ਕਿੰਨੀ ਗੈਸ ਪੈਂਦੀ ਆ ਤੇ ਸਰਵਿਸ ਕਦੋਂ ਕਰਾਉਣੀ ਚਾਹੀਦੀ ਹੈ ਤੇ ਕਿੰਨਾ ਖਰਚਾ ਹੁੰਦਾ। ਤੇ ਆਹ ਵੀਡੀਓ ਆਪਾਂ ਇੱਕ ਵੀਡੀਓ ਦੇ ਵਿੱਚ ਚੱਲ ਰਿਹਾ, ਤੁਹਾਨੂੰ ਸਰਵਿਸ ਹੁੰਦੀ ਵੀ ਦਿਖਾਵਾਂਗੇ, ਨਾਲ ਨਾਲ ਆਪਾਂ ਤੁਹਾਨੂੰ ਖਰਚਾ ਵਗੈਰਾ ਦੱਸਾਂਗੇ। ਤੇ ਇਹ ਹਨੇਰੇ ਨੂਰੀਆਂ ਕਰਕੇ Ac ਭਰ ਗਿਆ ਸੀਗਾ, ਵੈਸੇ ਕੀਤਾ ਤਾਂ ਆਪਾਂ ਹੀ ਸੀਗਾ ਇਹ ਸਰਵਿਸ ਤਿੰਨ ਕੁ ਮਹੀਨੇ ਪਹਿਲਾਂ। ਤੇ ਆਹ ਵਾਇਰਿੰਗ ਹੈ ਇਹਦੀ। ਤੇ ਤੁਹਾਨੂੰ ਮੈਂ ਦੱਸਦਾ ਵੀ ਜਿਹੜਾ ਤਾਂ ਇੱਕ ton ਦਾ Ac ਹੁੰਦਾ ਸਪਲਿਟ, ਉਹਦੇ ਵਿੱਚ ਤਾਂ ਤਕਰੀਬਨ ਗੈਸ ਪੈਂਦੀ ਆ ਪੰਜ ਸੌ, ਸਾਢੇ ਪੰਜ ਸੌ ਗ੍ਰਾਮ, ਛੇ ਸੌ ਗ੍ਰਾਮ, ਸਾਢੇ ਛੇ ਸੌ ਗ੍ਰਾਮ, ਹੱਦ ਸੱਤ ਸੌ ਗ੍ਰਾਮ ਹੁੰਦੀ ਆ ਵੀ ਮਤਲਬ ਬ੍ਰਾਂਡ ਦੇ ਹਿਸਾਬ ਨਾਲ। ਕਿਸੇ ਬ੍ਰਾਂਡ 'ਚ ਘੱਟ ਪੈਂਦੀ ਹੈ, ਕਿਸੇ ਬ੍ਰਾਂਡ 'ਚ ਜ਼ਿਆਦਾ ਪੈਂਦੀ ਆ, ਪਰ ਇੰਨੀ ਕੁ ਗੈਸ ਪੈਂਦੀ ਆ। ਉਹਦਾ ਖਰਚਾ ਮਤਲਬ ਇਹ ਹੁੰਦਾ ਵੀ ਜਿਹੜੀ ਤਾਂ ਗੈਸ ਆ ਉਹ ਤਾਂ ਸਾਰੀ ਹੁੰਦੀ ਆ ਆਪਣੀ ਛੇ ਸੌ ਰੁਪਏ ਦੀ, ਸੱਤ ਸੌ ਰੁਪਏ ਦੀ, ਪਰ ਮਕੈਨਿਕ ਦੀ ਆਪਣੀ ਆਪਣੀ ਲੇਬਰ ਆ, ਜਿਵੇਂ ਕਿ ਹਰੇਕ ਡਾਕਟਰ ਦੀ ਆਪਣੀ ਆਪਣੀ ਫੀਸ ਹੁੰਦੀ ਆ ਆਪਣੀ ਆਪਣੀ ਕਾਬਲੀਅਤ ਦੇ ਹਿਸਾਬ ਨਾਲ। ਜਿਹਦੇ 'ਚ ਜਿੰਨੀ ਜ਼ਿਆਦਾ ਕਾਬਲੀਅਤ ਆ ਉਸ ਹਿਸਾਬ ਨਾਲ ਬੰਦਾ ਪੈਸੇ ਲੈਂਦਾ। ਤੇ ਸਰਵਿਸ ਦਾ ਜਿਹੜਾ ਰੇਟ ਹੁੰਦਾ ਉਹ ਹੁੰਦਾ ਆਪਣਾ ਚਾਰ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ, ਜਾਂ ਫਿਰ ਇੱਕ ਸਰਵਿਸ ਹੁੰਦੀ ਹੈ ਹਜ਼ਾਰ ਰੁਪਏ ਤੱਕ। ਇਸ ਤਿੰਨਾਂ ਸਰਵਿਸਾਂ 'ਚ ਫਰਕ ਹੁੰਦਾ, ਉਹ ਵੀ ਤੁਹਾਨੂੰ ਆਪਾਂ ਸਾਰੀ ਕਦੇ ਫੇਰ ਕਿਸੇ ਇੱਕ ਹੋਰ ਵੀਡੀਓ ਬਣਾਵਾਂਗੇ ਸਪੈਸ਼ਲ ਸਰਵਿਸ ਵਾਲੀ, ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਾਂ ਵੀ ਕਿਵੇਂ ਕਿਵੇਂ ਕੀ ਕੀ ਹੁੰਦਾ। ਪਰ ਗੈਸ ਦਾ ਖਰਚਾ ਤੁਹਾਨੂੰ ਦੱਸਤਾ ਵੀ ਜਿਹੜੀ ਗੈਸ ਹੁੰਦੀ ਆ ਉਹ ਛੇ ਤੋਂ ਸੱਤ ਸੌ ਰੁਪਏ ਦੀ ਹੁੰਦੀ ਆ, ਪਰ ਮਕੈਨਿਕ ਦੀ ਆਪਣੀ ਕਾਬਲੀਅਤ ਦੇ ਹਿਸਾਬ ਨਾਲ ਪੈਸੇ ਹੁੰਦੇ ਨੇ ਵੀ ਜਿਵੇਂ ਅਗਲਾ ਆਪਣੀ ਲੇਬਰ ਲੈ ਲੈਂਦਾ, ਹਜ਼ਾਰ ਰੁਪਏ ਲੈਂਦਾ, ਕੋਈ ਕੋਈ ਪੰਦਰਾਂ ਸੌ ਲੈਂਦਾ, ਕੋਈ ਦੋ ਹਜ਼ਾਰ ਲੈਂਦਾ, ਆਪਣੀ ਆਪਣੀ ਲੇਬਰ ਹੁੰਦੀ ਆ ਬੰਦੇ ਦੀ ਆਪਣੀ ਆਪਣੀ ਕਾਬਲੀਅਤ ਦੇ ਹਿਸਾਬ ਨਾਲ। ਤੇ ਸਰਵਿਸ ਦਾ ਖਰਚਾ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਚਾਰ ਸੌ ਰੁਪਈਆ, ਪੰਜ ਸੌ ਜਾਂ ਹਜ਼ਾਰ ਰੁਪਈਏ ਤੱਕ ਹੁੰਦੀ ਆ। ਅੱਡ ਅੱਡ ਸਰਵਿਸਾਂ ਹੁੰਦੀਆਂ ਨੇ ਕਈ ਕਿਸਮ ਦੀਆਂ, ਤੇ ਆਪਾਂ ਸਰਵਿਸ ਕਰ ਰਹੇ ਆ। ਤੇ ਕਈ ਇਹ ਹੁੰਦਾ ਵੀ Ac ਸਰਵਿਸ ਹੋਣ ਵਾਲਾ ਹੁੰਦਾ ਤਾਂ ਸਰਵਿਸ ਆ, ਪਰ ਜਿਹੜੇ ਕਈ ਹੋਰ ਮਕੈਨਿਕ ਹੁੰਦੇ ਨੇ ਝੂਠਾਂ ਦੀ ਪੰਡ, ਉਹ ਕਹਿ ਦਿੰਦੇ ਨੇ ਜੀ ਇਹ 'ਚ ਗੈਸ ਪੈਣ ਵਾਲੀ ਆ। ਉਹ ਇਹੋ ਜਿਹੇ ਬੰਦਿਆਂ ਤੋਂ ਬਚੋ। ਦੂਸਰੀ ਗੱਲ ਇਹ ਆ ਵੀ ਜਦ ਵੀ ਤੁਸੀਂ Ac ਸਰਵਿਸ ਕਰਵਾਉਣਾ ਆਪਣਾ, ਤਾਂ Ac ਵਾਲੇ ਮਿਸਤਰੀ ਤੋਂ ਹੀ ਕਰਵਾਉਣਾ, Ac ਵਾਲੇ ਟੈਕਨੀਸ਼ੀਅਨ ਤੋਂ ਹੀ ਕਰਵਾਉਣਾ। ਨਹੀਂ ਅੱਜ ਕੱਲ੍ਹ ਕੀ ਆ ਵੀ ਬਿਜਲੀ ਵਾਲੇ ਜਾਂ ਪਲੰਬਰ ਪੰਪ ਚੱਕੀ ਫਿਰ ਰਹੇ ਨੇ, ਤੇ ਜਿਹੜੇ ਕਹਿ ਦਿੰਦੇ ਨੇ ਵੀ ਅਸੀਂ ਸਰਵਿਸ ਕਰ ਦਾਂਗੇ ਜੀ ਸਾਡੇ ਤੋਂ ਕਰਾ ਲਓ, ਕਰ ਤਾਂ ਦਿੰਦੇ ਨੇ ਸਸਤੀ, ਪਰ ਬਾਅਦ 'ਚ ਔਖਾ ਹੋ ਜਾਂਦਾ। ਤੇ ਔਖਾ ਦਾ ਮਤਲਬ ਗਾਹਕ ਨੂੰ ਹੀ ਹੁੰਦਾ, ਮਿਸਤਰੀ ਨੂੰ ਤਾਂ ਕੀ ਔਖਾ ਹੋਣਾ ਜੀ। ਤੇ ਇਹੋ ਜਿਹੇ ਪੈਸੇ ਲਾ ਪੈਸੇ ਠੱਗਣ ਵਾਲੇ ਬੰਦਿਆਂ ਤੋਂ ਤੁਸੀਂ ਬਚੋ। ਤੇ ਆਹ ਸਰਵਿਸ ਹੁੰਦੀ ਦੇਖੋ ਤੁਸੀਂ, ਆਪਾਂ ਪੂਰੀ ਰੀਝ ਲਾ ਦਿੰਦੇ ਹੁੰਦੇ ਹਾਂ ਸਰਵਿਸ ਕਰਨ ਨੂੰ, ਤੇ ਲਸ਼ ਲਸ਼ ਕਰਨ ਲੱਗ ਜੂਗਾ Ac, ਤੁਸੀਂ ਦੇਖਦੇ ਜਾਇਓ, ਤੁਹਾਨੂੰ ਦਿਖਾਵਾਂਗੇ ਵੀਡੀਓ। ਤੇ ਆਹ ਪ੍ਰੋਪਰ ਆਪਾਂ ਕੰਡੈਂਸਰ ਵਗੈਰਾ ਵਾਸ਼ ਕਰ ਰਹੇ ਹਾਂ, ਤੇ ਸਾਰੀ ਡਸਟ ਵਗੈਰਾ ਇਹਦੇ ਵਿੱਚੋਂ ਨਿਕਲ ਜੂਗੀ। ਤੇ ਇਹ ਤੋਂ ਬਾਅਦ ਆ ਦੇਖੋ ਆਪਾਂ ਹੁਣ ਬਲੋਰ ਮਾਰ ਰਹੇ ਹਾਂ। ਬਲੋਰ ਦਾ ਇਹ ਹੁੰਦਾ ਵੀ ਬਲੋਰ ਨਾਲ ਜਿਹੜਾ ਪਾਣੀ ਪੂਣੀ ਹੁੰਦਾ ਉਹ ਸਾਰਾ ਸੁੱਕ ਜਾਂਦਾ, ਇੱਕ ਤੁਪਕਾ ਤੱਕ ਵੀ ਨਹੀਂ ਰਹਿੰਦਾ ਪਾਣੀ ਦਾ। ਆਹ ਦੇਖੋ ਸਾਰੀ ਵਾਇਰਿੰਗ ਵਗੈਰਾ ਦੇ ਵਿੱਚੋਂ ਪਾਣੀ ਆਪਾਂ ਕੱਢ ਦਾਂਗੇ ਹੁਣ।
ਪਾਣੀ ਸਾਰਾ ਨਿਕਲ ਗਿਆ ਜੀ, ਸਾਰਾ ਪਾਣੀ ਇਹਦੇ ਵਿੱਚੋਂ ਬਲੋਰ ਨੇ ਕੱਢਤਾ। ਤੇ ਆਹ ਤੁਸੀਂ ਹੁਣ ਦੇਖਿਓ, ਆਹ ਦੇਖੋ ਬਿਲਕੁਲ ਸਾਫ਼ ਕਰਤਾ ਆਪਾਂ ਇਹ।
ਸਰਵਿਸ ਤੋਂ ਬਾਅਦ ਦੀ ਵੀਡੀਓ ਹੈ ਜੀ ਇਹ। ਆਹ ਦੇਖੋ, ਸਾਰਾ ਕੱਪੜਾ ਵਗੈਰਾ ਮਾਰ ਕੇ ਸੁਕਾਤਾ, ਕੰਡੈਂਸਰ ਬਿਲਕੁਲ ਸਾਫ਼ ਹੋ ਗਿਆ, ਗ੍ਰਿਲਜ਼ ਸਾਫ਼ ਹੋ ਗਈਆਂ ਬਿਲਕੁਲ। ਅਤੇ ਆਹ ਸਾਰੀਆਂ ਡਿਟੇਲਸ ਹੁੰਦੀਆਂ ਨੇ ਗੈਸ ਦੀਆਂ, ਤੁਸੀਂ ਆਪਣੇ Ac 'ਚ ਵੀ ਦੇਖ ਸਕਦੇ ਹੋ। ਅਤੇ ਇੱਕ ਹੋਰ ਗੱਲ ਆ ਵੀ ਜਿਹੜੇ ਫਿਲਟਰਸ ਹੁੰਦੇ ਨੇ, ਇਹ ਨਾ ਤੁਸੀਂ ਆਪ ਹਫ਼ਤੇ ਬਾਅਦ ਸਾਫ਼ ਕਰ ਲਿਆ ਕਰੋ। ਇਹਦੇ ਨਾਲ ਕੀ ਹੈ ਵੀ Ac ਦੀ ਲਾਈਫ ਵੱਧ ਜਾਂਦੀ ਆ। ਅਤੇ ਤੁਸੀਂ ਮੇਰੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓਜ਼ ਲਾਈਕ ਕਰ ਦਿਆ ਕਰੋ। ਅਤੇ ਆਪਾਂ ਅੱਗੇ ਅੱਗੇ ਮੈਂ ਆਪਣੀ ਮਤਲਬ ਮੱਤ ਦੇ ਅਨੁਸਾਰ ਤੁਹਾਡੇ ਵਾਸਤੇ ਹੋਰ ਵੀਡੀਓ ਪਾਉਂਦਾ ਰਹੂੰਗਾ ਨੌਲੇਜ ਵਾਲੀਆਂ। ਧੰਨਵਾਦ ਜੀ।